ਜੋ ਬਾਦਰੋਂ ਦੇ ਮਹੀਨੇ ਦੁਆਰਾ ਗੁਰੂ ਸਾਹਿਬ ਜੋ ਉਤਰ ਦਿੰਦੇ ਸੂਖ ਨੂੰ ਵਿੱਚ ਸੁਣੋ ਬਾਦੂਏ ਪਰਮ ਬੁਲਾਣੀਆਂ ਸਾਧੂ ਗੁਰੂ ਨੇ ਕਹਿੰਦੇ ਬਾਦੂਏ ਪਰਉ ਪੁਲਾਣੀਆਂ ਪਾ ਦੂਏ ਪਾਠ ਨੇ ਦਦੇ ਨੂੰ ਦੁਲੈ ਕੜੇ ਹੋਣ ਤੇ ਦੂਏ ਬਣਦਾ ਔਕੜ ਇੱਕ ਇੱਕ ਸਿਆਰੀ ਬਿਹਾਰੀ ਨਾਲ ਬਹੁਤ ਫਰਕ ਪੈਂਦਾ ਇਹ ਤਕਸਾਲ ਤਾਂ ਚੱਲੀ ਇਥੋਂ ਦੰਦਮੇ ਵਾਲੀ ਇਹ ਨਰਪਿੰਦ ਰਾਵਾਲੀ ਕਾਕੇ ਯਾਦ ਕੀਤਾ ਜਾਂਦਾ ਹੈ ਸਤਿਗੁਰੂ ਜੀ ਬਰਾਜੇ ਹੋਏ ਸੀ ਉਸ ਵੇਲੇ ਸਿੱਖ ਨੇ ਪੰਗਤੀ ਪੜ੍ਹ ਦਿੱਤੀ ਸੀ ਕਰਤੇ ਕੀ ਮਿਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ ਸੁਧ ਪਾਉਠੇ ਅਦਖਣੇ ਓਮਕਾਰ ਵਿੱਚ ਆਉਂਦਾ ਜੋ ਨਰਬਦਾ ਨਦੀ ਦੇ ਕੰਢੇ ਤੇ ਮਾਡਲੇ ਦੇ ਸ਼ਹਿਰ ਵਿੱਚ ਸਤਿਗੁਰੂ ਜੀ ਪਹੁੰਚੇ ਜਿੱਥੋਂ ਦੇ ਭਾਈ ਗੁਰਦੇਵਾਲ ਸਿੰਘ ਜੀ ਅੱਜ ਆਪਣੇ ਵਿੱਚ ਬਿਰਾਜਮਾਨ ਮਿਆਂ ਸੰਗਤ ਵਿੱਚ ਬੈਠੇ ਹੈ ਜਿਨ੍ਹਾਂ ਨੇ ਪਾਲ ਸੁੱਚਾ ਸੰਗਤ ਦੀ ਦੁਰਗਵਾਲਿਆਂ ਦਾ ਸਾਰਾ ਕੇਸ ਆਪਣੀ ਜ਼ਿੰਮੇਵਾਰੀ ਤੇ ਲੜ ਕੇ ਤੇ ਜਿੱਤ ਪ੍ਰਾਪਤ ਕੀਤੀ ਹੈ ਇਹ ਗੁਰੂ ਘਰ ਦੇ ਪਿਆਰੇ ਵੀ ਉਸ ਸ਼ਹਿਰ ਮਾਂਡਲੇ ਵਿੱਚ ਰਹਿ ਰਹੇ ਹੈ ਦੁਪਹਿਰ ਦੇ ਟਾਈਮ ਵਿੱਚ ਉਹ ਵੀ ਸੰਗਤ ਦੇ ਦਰਸ਼ਨ ਕਰਨਗੇ ਸੰਗਤ ਉਹਨਾਂ ਦੇ ਕਰੇਗੀ ਉੱਥੇ ਸਤੂਰ ਜੀ ਪਹੁੰਚੇ ਹੋਏ ਸੀ ਉੱਥੇ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਦੇਵ ਜੀ ਭੂਆਰੇ ਪੁੱਤਰ ਹੈ ਗੁਰੂ ਪਿਆਰੇ ਸਾਹਿਬ ਨੇ ਉਹਨਾਂ ਦੇ ਬਾਬਾ ਰਾਮ ਥੰਮਣ ਜੀ ਉਹ ਉਸ ਇਲਾਕੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਹੋਏ ਉੱਥੇ ਸੋ ਸਤਗੁਰੂ ਜੀ ਨੇ ਉਹਨਾਂ ਦੇ ਪਰਥਾਏ ਵਡ ਹੰਸ ਰਾਗ ਦਾ ਦੂਜਾ ਸ਼ਬਦ ਆ ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ ਤਰਮੁੰਦ ਕਤਾਰੇ ਜੇਵੜਾ ਤੇ ਲੋਭੀ ਲੋਭ ਲਭਾਇਆ ਉਹਨਾਂ ਦੇ ਪਰਥਾਏ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਉੱਥੇ ਉਚਾਰਿਆ ਸੀ ਬਖਸ਼ਿਸ਼ ਕੀਤੀ ਸੀ ਦੇ ਦੱਖਣੀ ਓਂਕਾਰ ਦੀ ਬਾਣੀ ਦੀ ਉਹਨਾਂ ਦੇ ਮਲਾਪ ਵਿੱਚ ਹੋਰ ਵੀ ਪਿਆਰੇ ਮਿਲੇ ਆ ਇਸ ਪਾਸੇ ਨਾ ਪਾਉਣਾ ਟਾਈਮ ਹੋ ਗਿਆ ਥੋੜਾ ਟਾਈਮ ਬਾਕੀ ਰਹਿੰਦਾ ਹੈ ਸ਼ਬਦ ਦੀ ਕਥਾ ਵੀ ਪੂਰੀ ਕਰਨੀ ਹੈ ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ ਉਸ ਬਾਣੀ ਦਾ ਜਾਪ ਅਨੰਦਪੁਰ ਦੀ ਥੇੜੀ ਤੇ ਸਿੱਖ ਸਿੰਘ ਪੜ ਰਿਹਾ ਸੀ ਸੋ ਇਸ ਪੰਗਤੀ ਨੂੰ ਪੜਦੇ ਪੜਦੇ ਉਹਨੇ ਇਹ ਉਚਾਰਨ ਵਿੱਚ ਕਹਿ ਦਿੱਤਾ ਕਰਤੇ ਕੀ ਮਿਤ ਕਰਤਾ ਜਾਣਾ ਕਿਹ ਜਾਣਾ ਆਰੇ ਤਾਂ ਕੇ ਅੱਖਰ ਵਰਤਿਆ ਦਲਾਵਾਂ ਇਥੋਂ ਲਾ ਲਾ ਨਾ ਦਿੱਤੀ ਸਤਿਗੁਰੂ ਨੇ ਉਸ ਵੇਲੇ ਆਵਾਜ਼ ਦਿੱਤੀ ਸਿੰਘ ਮਸਤੀ ਜਾਪ ਕਰ ਰਹੇ ਸੀ ਸੁਣੀ ਨਾ ਸਤਿਗੁਰ ਨੇ ਚਪੇੜਾਂ ਮਰਵਾਈਆਂ ਸਿੱਖ ਨੇ ਬੇਨਤੀ ਕੀਤੀ ਕਿ ਆਪ ਜੀ ਦਾ ਹੁਕਮ ਹੈ ਨਾਮ ਸੁਣਿਆ ਜਮਦੂਰ ਉਹ ਭਾਗਾ ਮੱਤ ਮਾਰੇ ਹਰ ਜੀ ਉਹ ਬੇਪਰਵਾਹ ਏਥੇ ਕੁੱਟ ਪੈਂਦੀ ਹੈ ਆਪ ਜੀ ਹੁਕਮ ਜਮਦੂਤ ਦੂਰ ਹੋਵੇਗਾ ਮਹਾਰਾਜ ਨੇ ਅੰਗ ਅਪਣਾ ਕੀਤਾ ਕਿ ਸਿੰਘਾਂ ਤੈਨੂੰ ਚਪੇੜ ਵਜਦੀ ਦੀ ਪੀੜ ਹੈ ਕਿ ਸਾਡੇ ਅੰਗ ਕੱਟੇ ਦੀ ਤੈਨੂੰ ਕੋਈ ਪੀੜ ਨਹੀਂ ਉਸ ਮੇਰੇ ਸਿੱਖ ਚੜਨੀ ਪਿਆ ਭਾਈ ਦਾਸ ਸਿੰਘ ਜੀ ਕੋਲ ਖੜੇ ਸੀ ਪਹਿਰੇ ਤੇ ਮਹਾਵਲੀ ਸੂਰਮੇ ਸ੍ਰੀ ਸਾਹਿਬ ਸੌਦੇ ਤਨਫੁੱਟੀ ਗਾਤਰੇ ਹੁਣ ਤੱਕ ਕਹਿੰਦੇ ਕੰਗੇਵਾਲੀ ਨਾਲ ਸਾਰ ਲੈਂਦੇ ਐ ਪਰ ਦੇਖ ਦੇ ਵਿੱਚ ਭੇਟਾ ਕਰਨੀ ਆ ਪ੍ਰਸ਼ਾਦ ਵਿੱਚ ਕਿਤੇ ਕੰਗੇਵਾਲੇ ਨੂੰ ਕਹਿ ਕੇ ਵੇਖਿਓ ਰੱਬ ਨਾ ਕਰੇ ਕਿਤੇ ਕੰਗੇਵਾਲੀ ਕਿਰਪਾ ਨਾ ਹੱਥੋਂ ਛੁੱਟ ਜਾਵੇ ਤੇ ਪ੍ਰਸ਼ਾਦ ਹੀ ਘੋਲ ਮਿਲ ਜਾਵੇਗੀ ਖਾ ਕੇ ਭਾਵੇਂ ਲੱਭੇ ਛੱਕੇ ਉਤਰ ਤਲਬਣੀ ਨਹੀਂ ਘੱਟ ਤੋਂ ਘੱਟ ਨੋ ਇੱਚੀ ਪਹਿਨੀ ਚਾਹੀਦੀ ਹੈ ਵੱਡੀ ਭਾਵੇਂ ਜਿੰਨੀ ਮਰਜ਼ੀ ਪਹਿਨੋ ਸਭ ਭਾਈ ਦਾਸ ਸਿੰਘ ਸ਼ਾਸਤਰ ਧਾਰੀ ਪੈਰੇ ਤੇ ਖੜੇ ਐ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਜੀ ਅਰਥਾ ਤੋਂ ਮੇਰਾ ਗੁਰਬਾਣੀ ਸੁਧਨੀ ਪੜੀ ਜਾ ਸਕਦੀ ਕਿਰਪਾ ਕਰਕੇ ਅਰਥ ਪੜ੍ਹਾਵੋ ਹੱਥ ਜੋੜ ਕੇ ਭਾਈ ਦਾਸ ਸਿੰਘ ਨੇ ਜਿਸ ਵੇਲੇ ਕਿਹਾ ਕਲਗੀ ਤਰਜ ਨੇ ਉੱਤਰ ਦਿੱਤਾ ਸਿੰਘਾ ਹੁਣ ਜੰਗਾਂ ਜੁੱਧਾਂ ਦਾ ਟਾਈਮ ਹੈ ਅਸੀਂ ਤੁਹਾਡੇ ਨਾਲ ਬਚਨ ਬੰਧਾ ਹੈ ਕਹੇ ਅਸੀਂ ਵੀ ਦਿੰਨੇ ਅੱਜਕੱਲ ਅਸੀਂ ਬਚਨ ਬੰਧਾ ਹੈ ਆਚੇ ਫਲਾਨਾ ਕੁਝ ਪਰ ਪਤਾ ਨਹੀਂ ਕਦੋਂ ਜੂਸ ਮੂੰਹ ਵਿੱਚ ਦੀ ਲੰਘ ਜਾਣਾ ਐ ਕਿਦਾ ਸ਼ਾਂਦ ਨਾਲ ਲੰਘੇ ਕੰਮ ਕਰੜਾ ਜਿਹਾ ਪਿੱਛੇ ਤਾਂ ਲੰਘਦਾ ਰਹਿ ਪਰਨ ਕਰਕੇ ਵੀ ਫੇਰ ਵੀ ਵਿਗਾੜ ਪੈਂਦਾ ਰਿਹਾ ਉਸ ਵळे ਗੁਰੂ ਸਾਹਿਬ ਨੇ ਕਹੇ ਭਾਈ ਦਾਸ ਸਿੰਘ ਅਸੀਂ ਤੁਹਾਡੇ ਨਾਲ ਬਚਨ ਬੰਧਾ ਹੈ ਸਮਾ ਆ ਦੇਗਾ ਜੰਗ ਤੋਂ ਵੇਲੇ ਹੋ ਕੇ ਤੁਹਾਨੂੰ ਗੁਰੂ ਕੀ ਬਾਣੀ ਦੇ ਅਰਥ ਸਿਖਾਵਾਂਗੇ ਸੋ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਪਹੁੰਚ ਕੇ ਧੀਰਮਾਨ ਦੀ ਕੁੱਟਣ ਦੀ ਤੀਨੂ ਪ੍ਰਗਟ ਕਰਨ ਵਾਸਤੇ ਜਦੋਂ ਸਰੂਪ ਨਹੀਂ ਸੀ ਦਿੱਤਾ 25 ਸਿੰਘ ਕਰਤਾਰਪੁਰ ਤੋਂ ਲੈਣ ਆਏ ਸੀ ਦਇਆ ਸਿੰਘ ਦੇ ਸਮੇਤ ਵਾਪਸ ਮੋੜ ਦਿੱਤੇ ਤਾਹਨਾ ਮਾਰਿਆ ਸੀ ਜੇ ਗੁਰੂ ਨਾਨਕ ਦੇਵ ਜੀ ਦਾ ਰੂਪ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੰਠੋ ਕਿਉਂ ਨਹੀਂ ਚਾਰਨ ਕਰ ਲੈਂਦੇ ਤਾਂ ਮੇਰੇ ਚੋਦੀ ਪ੍ਰੀਤਮ ਸੱਚੇ ਪਾਤਸ਼ਾਹੀ ਜੀ ਨੇ ਜੋ ਤੋਹਾ ਜੁਗਤ ਸਾਹਿਬ ਸਾਹਿਬ ਕਾਇਆ ਫੇਰ ਪਲਟਿਆ ਇਹਨੂੰ ਦੁਨੀਆਂ ਦੇ ਵਿੱਚ ਹੋਰ ਪ੍ਰਭਾਵਪੂਰਕ ਕਰਨ ਵਾਸਤੇ ਸੱਚੇ ਪਾਤਸ਼ਾਹ ਵੀਰ ਹਸਣ ਲਾਇਆ ਹੈ ਭਾਈ ਮਨੀ ਸਿੰਘ ਬੰਦਬੰਨ ਕਟਵਾਉਣ ਵਾਲੇ ਮਹਾਬਲੀ ਜੋਧ ਟਕਸਾਲ ਦੇ ਮੁਖੀ ਨੂੰ ਸੇਵਾ ਸੌਂਪੀ ਭਾਵੇਂ ਸੇਵਾ ਦੇ ਟਾਈਮ ਤੇ ਬੇਨਤੀ ਕੀਤੀ ਗਈ ਪਿਤਾ ਜੀ ਇਹ ਨਹੀਂ ਛੇਤੀ ਕਰਮ ਕਿਵੇਂ ਚਲਾਵਾਂਗਾ ਉਸ ਵੇਲੇ ਹੁਕਮ ਹੋਇਆ ਹੈ ਕਿ ਤੁਹਾਨੂੰ ਤੇ ਮੌਣ ਮਿਲਣਾ ਹੈ ਕਰਮ ਆਪਣੇ ਆਪ ਪ੍ਰਕਾਰਪੁਰਖ ਦੀ ਕਿਰਪਾ ਨਾਲ ਚੱਲੇਗੀ ਉਸ ਵੇਲੇ ਭਾਈ ਮਨੀ ਸਿੰਘ ਜੀ ਆਕਾਗਰਮਨ ਹੋ ਕੇ ਬੈਠ ਗਏ ਗੁਰੂ ਸਾਹਿਬ ਵੀਰ ਆਸਨੋ ਕੇ ਚੌਕੜਾ ਮਾਰ ਕੇ ਨਹੀਂ ਜੋਗੀ ਪ੍ਰੀਤ ਨੇ ਵੀਰ ਆਸਨੋ ਕੇ ਬਾਣੀ ਉਚਾਰੀ ਹੈ ਵੀਰ ਆਸਨੋ ਕੇ ਖੰਡੇ ਬਾਟੇ ਦਾ ਅਮਰ ਤਿਆਰ ਕੀਤਾ ਹੈ ਵੀਰ ਆਸਨੋ ਕੇ ਬਾਣੀ ਇੱਕ ਓਮਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਅੱਖਰ ਸਿਹਾਰੀ ਬਿਹਾਰੀ ਔਕੜ ਗੁਲੈਂਕੜੇ ਬਿੰਦੀ ਆਰ ਕੁਚਾਰਨ ਕੀਤਾ ਹੈ ਇੱਕ ਵੀ ਲਗ ਮਾਤਰ ਦਾ ਫਰਕ ਨਹੀਂ ਪੈਣ ਦਿੰਦਾ 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾ ਵਿੱਚ ਸੱਚੇ ਪਾਤਸ਼ਾਹ ਨੇ ਅਮਰਪੁਰੇ ਕੋ ਲੈ ਕੇ 12 ਵਜੇ ਤੱਕ ਬਾਣੀ ਉਚਾਰਨ ਕੀਤੀ ਤੇ 12 ਵਜੇ ਕੋ ਲੈ ਕੇ ਸ਼ਾਮ ਦੇ ਟਾਈਮ ਤੱਕ ਰਾਤ ਸਭ ਤੋਂ ਪਹਿਲਾਂ ਦੇ ਸਮੇਂ ਤੱਕ ਆਪ ਸਤਿਗੁਰੂ ਅਰਥ ਕਰਿਆ ਕਰਦੇ ਭਾਈ ਮਨੀ ਸਿੰਘ ਦੀ ਪਾਠ ਕਰਿਆ ਕਰਦੇ ਤੇ ਬਾਕੀ ਦੇ ਸਿੰਘ ਬੈਠ ਕੇ ਬਾਣੀ ਸੁਣਿਆ ਕਰਦੇ ਉਹ ਤਾਂ ਉਹ ਗੁਰੂ ਜਾਣਦਾ ਤੇ ਜਦ ਸਿੰਘ ਜਾਣਦੇ ਐ ਜਦ ਸਤਿਗੁਰੂ ਜੀ ਆਪ ਵਰਕਰ ਅਰਥ ਕਰਦੇ ਹੋਣਗੇ ਤੇ ਬ੍ਰਹਮ ਗਿਆਨੀ ਪਾਠ ਕਰਦਾ ਹੋਵੇਗਾ ਤੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਵਰਗੇ ਜੋ ਉਹਦੇ ਸੁਣਦੇ ਹੋਣਗੇ ਉਹਦੇ ਬਾਰੇ ਤਾਂ ਇਹ ਨਹੀਂ ਕਹਿਣਾ ਬਣਦਾ ਕਹਿੰਦੇ ਕੋਈ ਸੋਭਾ ਨਹੀਂ ਦੇਖਾ ਹੀ ਪ੍ਰਵਾਹ ਟੁਕਦਾ ਹੋਵੇਗਾ ਬਾਕੀ ਕੀ ਕਹਿ ਕੇ ਦੱਸੇਗਾ ਕਹੋ ਕਬੀਰ ਗੁੰਗਾ ਗੁੜ ਖਾਇਆ ਪੁੱਛੇ ਤੇ ਕੀ ਕਹੀਆ ਕੱਚਾ ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕਰ ਤੋਂ ਅਰ ਭਾ ਵੀ ਹੋ ਸਕਦਾ ਕਿ ਇਹਨੂੰ ਕੋ ਜਾਨੰਦ ਆਇਆ ਦੱਸਿਆ ਨਹੀਂ ਜਾ ਸਕਦਾ ਕੁਰਬਾਨੀ ਦਾ ਆਨੰਦ ਐਸਾ ਹੈ ਫਰੀਦਾ ਸ਼ੱਕਰਖੰਡ ਨੇ ਵਾਤ ਗੋੜ ਮੱਖਾ ਮਾਝਾ ਦੁੱਧ ਸੱਤੇ ਵਾਸਤੂ ਮਿੱਠੀਆਂ ਰੱਬ ਨਾ ਪੂਜਣ ਤੁੱਦ ਐਸਾ ਰਾਸਾ ਗੁਰਵਾਨ ਦਾ ਖਾਲਸਾ ਜੀ ਸੋ ਸਤੁਰੂ ਜੀ ਨੇ ਸਾਰੀ ਬਾਣੀ ਉਚਾਰਨ ਕੀਤੀ 48 ਸਿੰਘਾਂ ਨੇ ਅਰਥ ਪੜੇ ਪੜੇ 42 ਬਦੇ ਮੁਕਤ ਹੋਏ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਤੋਂ ਅੱਗੇ ਸੇਵਾ ਲਈ ਕਈਆਂ ਕਵੀਆਂ ਦਾ ਕਈਆਂ ਗ੍ਰੰਥਾਂ ਦਾ ਇਥੇ ਖਿਆਲ ਆ ਪਰ ਟਕਸਾਲ ਦਾ ਖਿਆਲ ਨਹੀਂ ਕਈਆਂ ਦਾ ਖਿਆਲ ਹੈ ਕਿ ਬਾਬਾ ਮਨੀ ਸਿੰਘ ਨੇ ਗੋਟਕੇ ਤੇ ਪੋਥੀਆਂ ਬਣਾ ਦਿੱਤੀਆਂ ਗੁਰੂ ਸਾਹਿਬ ਨੇ श्राਪ ਦੇ ਦਿੱਤਾ ਕਿ ਤੁਹਾਡਾ ਬੰਦ-ਬੰਦ ਕੱਟਿਆ ਜਾਏਗਾ ਬਾਬਾ ਦੀਪ ਸਿੰਘ ਜੀ ਨੇ ਵੱਕਰੀ ਲਿਖਤ ਲਿਖ ਦਿੱਤੀ ਉਹਨਾਂ ਨੂੰ श्रापວ່າ ਤੁਹਾਡਾ ਸਿਰ ਕੱਟਿਆ ਜਾਏਗਾ ਇਹ ਸਾਰਾ ਸਿਰ ਗਲਤ ਹੈ ਗੁਰਮਤ ਮਤਕਾਰਕ ਨਹੀਂ ਖਾਲਸਾ ਜੀ ਇਹ ਇਹਨੂੰ श्राਪ ਕਹੋਗੇ ਕਿ ਵਰਕ ਹੋਗੇ ਗੁਰੂ ਸਾਹਿਬ ਨੇ ਵਰ ਦਿੱਤਾ ਕਿ ਮਨੀ ਸਿੰਘ ਜੀ ਤੁਹਾਡਾ ਭਾਵੇਂ ਬੰਦ-ਬੰਦ ਕੀਤਾ ਜਾਏ ਤੁਹਾਡੇ ਆਨੰਦ ਵਿੱਚ ਫਰਕ ਨਹੀਂ ਪਵੇਗਾ ਇਹ ਫਰਕ ਨਹੀਂ ਪਵੇਗਾ ਸਰਾਤ ਹੈ ਕਿ ਵਰ ਹੈ ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ ਸੇਵਾ ਕਰੋ ਸਾਲ ਦੇ ਅਰਥ ਪੜ੍ਹਾਓ ਸਮਾਂ ਆਵੇਗਾ ਧਰਮ ਦੀ ਰਾਖੀ ਵਾਸਤੇ ਜੂਝੋਗੇ ਤੁਹਾਡਾ ਭਾਵੇਂ ਸੀਸ ਤੋਂ ਜੁਦਾ ਹੋ ਜਾਵੇ ਵੱਖਰਾ ਹੋ ਜਾਵੇ ਤੁਹਾਡੇ ਇਸ ਬ੍ਰह्म ਗਿਆਨ ਦੇ ਆਨੰਦ 'ਚ ਫਰਕ ਅੰਤਰ ਨਹੀਂ ਪਵੇਗਾ ਕਿ ਇਹ ਵਰ ਹੈ ਕਿ ਸਰਾਪ ਹੈ ਵਰਦਤਾ ਗੁਰੂ ਜੀ ਨੇ ਸੋ ਖਾਲਸਾ ਜੀ ਉੱਥੇ ਕਿਰਪਾਤਾ ਕੀਤੀ ਇਹ ਟਕਸਾਲ ਕਿਉਂ ਚਲਾਉਣੀ ਪਈ ਕਿ ਕੇ ਦੇ ਕਾਇਦੇ ਥਾਂ ਕੇ ਪੜਿਆ ਕਾਇਦਾ ਅਰਥ ਹੈ ਕਰਕੇ ਕੀ ਮਿੱਤ ਕਰਕੇ ਪਰਮੇਸ਼ਰ ਕੀ ਦੀ ਮਿੱਤ ਮਰਜ਼ਾਦਾ ਨੂੰ ਕਰਤਾ ਆਕਾਰ ਪੁਰਖ ਜਾਣਦਾ ਤੇ ਕਹੇ ਜਾਂ ਅਥਵਾ ਗੁਰੂ ਸੂਰਮਾ ਜਾਣਦਾ ਤੇ ਜੇ ਲਾ ਰਹਾਂਗੇ ਕਿ ਉਹਦਾ ਅਰਥ ਬਣੇਗਾ ਕਰਤੇ ਪਰਮੇਸ਼ਰ ਦੀ ਮਿੱਤ ਮਰਜਾਦਾ ਨੂੰ ਕਰਤਾ ਤਾਂ ਜਾਣਦਾ ਪਰ ਕਿ ਕੀ ਜਾਣਦਾ ਗੁਰੂ ਸੂਰਮਾ ਭਾਵ ਕੁਝ ਵੀ ਨਹੀਂ ਜਾਣਦਾ ਤੇ ਜੇ ਗੁਰੂ ਨਹੀਂ ਜਾਣਦਾ ਤੇ ਫਿਰ ਮਨੁੱਖ ਕਿੱਥੋਂ ਜਾਣੇਗਾ ਇਸ ਵਾਸਤੇ ਖਾਲਸਾ ਜੀ ਬਾਣੀ ਜਿਤਨੀ ਸੁੱਧ ਪੜਾਂਗੇ ਉਨ ਆਨੰਦ ਆਵੇਗਾ ਭਾਦੋਏ ਭਰਮ ਪੁਲਾਣੀਆਂ ਤੇ ਜੇ ਪਾਤ ਦੂਏ ਪੜਾਂਗੇ ਤੇ ਦਲੈਂਕੜੇ ਲਾਉਣੇ ਪੈਣਗੇ ਇਸ ਵਾਸਤੇ ਕੋਲੋਂ ਕੋਈ ਲਗਮਤ ਨਹੀਂ ਲਾਉਣੀ ਸੋ ਪੜੋ ਪਾਠ ਹੁਣ